13 ਅਪ੍ਰੈਲ ਦਾ ਦਿਹਾੜਾ ਸਿੱਖ ਇਤਿਹਾਸ ਵਾਸਤੇ ਬਹੁਤ ਹੀ ਅਹਿਮ ਅਤੇ ਇਤਿਹਾਸਿਕ ਦਿਹਾੜਾ ਹੈ, ਕਿਉਂਕਿ ਖਾਲਸਾ ਪੰਥ ਦੀ ਸਾਜਨਾ 13 ਅਪ੍ਰੈਲ ਨੂੰ ਹੋਈ ਸੀ ਤੇ ਨਾਲ ਹੀ Vaisakhi ਦਾ ਦਿਹਾੜਾ ਵੀ ਜਿਹੜਾ ਕਿ 13 ਅਪ੍ਰੈਲ ਨੂੰ ਬੜੀ ਹੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਜਿੱਥੇ ਕਿ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਡੀਆਂ ਰੌਣਕਾਂ ਲੱਗੀਆਂ ਨੇ, ਉੱਥੇ ਅੰਮ੍ਰਿਤਸਰ ਦੇ ਲਾਂਸ ਰੋਡ ਤੇ ਵੀ ਬਾਬੇ ਦੀ 13-13 ਹੀ ਹੋਈ ਪਈ ਹੈ, ਕਿਉਂਕਿ ਇੱਥੇ ਜਿਹੜਾ ਨਿਊ ਚਾਟ ਕਾਰਨਰ ਹੈ, ਇੱਥੇ 13 ਰੁਪਏ ਵਿੱਚ ਚਾਟ, ਗੋਲਗੱਪੇ, ਬੇਲਪੂਰੀ ਜਿਹੜੀ ਕਿ ਉਹ ਲੋਕਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ ਔਰ ਲੋਕ ਵੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਕੇ 13 ਰੁਪਏ ਖਰਚ ਕਰਕੇ ਚਾਟ, ਗੋਲਗੱਪੇ ਤੇ ਬੇਲਪੂਰੀ ਦਾ ਸਵਾਦ ਲੈ ਰਹੇ ਨੇ। ਤਾਂ ਇੱਥੇ ਮੇਰਾ ਵੀਰ ਹੈ ਸ਼ੁਭਮ, ਉਹਨਾਂ ਵੀ ਗੱਲਬਾਤ ਕਰਾਂਗੇ ਜ਼ਰੂਰ ਵੀ ਇਹ ਜਿਹੜਾ ਮਨ ਵਿੱਚ ਕਿਸ ਤਰ੍ਹਾਂ ਆਇਆ ਔਰ ਕਿੰਨੇ ਸਾਲ ਤੋਂ ਇਹ ਜਿਹੜੇ ਕਿ 13-13 ਦੀ ਸੇਵਾ ਜਿਹੜੀ ਕਿ ਉਹ ਨਿਭਾ ਰਹੇ ਨੇ। ਭਾਜੀ, ਕੀ ਕਹਿਣਾ ਹੈ, ਕਿੰਨੇ ਸਾਲ ਹੋ ਗਏ ਨੇ ਇਹ ਸੇਵਾ ਨਾਲ ਜੁੜੇ ਹੋਏ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਦੇ Vaisakhi ਦੇ ਦਿਨ ਦੇ ਉੱਤੇ ਲੋਕਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ Vaisakhi ਦੇ ਦਿਨ ਦੀਆਂ। ਔਰ ਇਹ ਪਿਛਲੇ 4 ਸਾਲ ਤੋਂ 5 ਸਾਲ ਤੋਂ ਅਸੀਂ ਜੋ ਕਰ ਰਹੇ ਹਾਂ ਜੀ 13-13 ਰੁਪਏ, ਇਹ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਗੁਰੂ ਰਾਮਦਾਸ ਦੀ ਨਗਰੀ 'ਚ ਉਹਨਾਂ ਜੀਵਨ ਦਿੱਤਾ ਔਰ ਆਪਣੀ ਸੇਵਾ ਅਸੀਂ ਨਿਭਾ ਰਹੇ ਹਾਂ।
ਸ਼ੁਭਮ, ਪ੍ਰੇਰਨਾ ਦੀ ਗੱਲ ਕਰ ਲਈਏ ਤੇ ਪ੍ਰੇਰਨਾ ਕਿੱਥੋਂ ਮਿਲੀ? ਕੀ ਜ਼ਿੰਦਗੀ ਵਿੱਚ ਐਸੀ ਚੀਜ਼ ਵਾਪਰੀ ਸੀ ਜਿਸ ਤੋਂ ਬਾਅਦ ਤੁਸੀਂ ਇਹ 4 ਸਾਲ ਤੋਂ ਲਗਾਤਾਰ ਸੇਵਾ ਨਿਭਾ ਰਹੇ ਹੋ?
ਇਹ ਕੁਝ ਜ਼ਿੰਦਗੀ ਦੇ ਵਿੱਚ ਕੋਈ ਪੜਾਅ ਇੱਦਾਂ ਦਾ ਆਇਆ ਸੀ ਕਿ ਮੋਮ ਡੈਡ ਐਕਸਪਾਇਰ ਹੋ ਗਏ ਔਰ ਜ਼ਿੰਦਗੀ ਦੇ ਵਿੱਚ ਕੋਈ ਸੋਚ ਹੀ ਨਹੀਂ ਸੀ ਕਿ ਅਸੀਂ ਕੀ ਕਰਨਾ। ਜੀਵਨ ਛੋਟਾ ਸੀ ਔਰ ਸੰਭਾਲਣ ਵਾਲਾ ਕੋਈ ਨਹੀਂ ਸੀ ਔਰ ਗੁਰੂ ਮਹਾਰਾਜ ਦੇ ਘਰ ਚਲੇ ਗਏ ਸੀ ਸ਼੍ਰੀ ਹਰਿਮੰਦਰ ਸਾਹਿਬ, ਅਤੇ ਉੱਥੇ ਪਰਮਾਤਮਾ ਨੇ ਕਿਰਪਾ ਕੀਤੀ, ਉੱਥੇ ਸੇਵਾ ਕੀਤੀ, ਤਿੰਨ ਟਾਈਮ ਦਾ ਲੰਗਰ ਵੀ ਖਾਧਾ ਔਰ ਪਰਮਾਤਮਾ ਅੱਗੇ ਚਰਨਾਂ 'ਚ ਅਰਦਾਸ ਕੀਤੀ ਸੀ, ਇਹ ਪਰਮਾਤਮਾ ਕਦੀ ਸਾਡਾ ਵੀ ਕੁਛ ਆਪਣਾ ਹੋਏਗਾ, ਅਸੀਂ ਵੀ ਕਦੀ ਆਪਣਾ ਜੀਵਨ ਜਿਹੜਾ ਵਧੀਆ ਜੀ ਸਕਾਂਗੇ। ਚਲੋ ਗੁਰੂ ਮਹਾਰਾਜ ਨੇ ਮਿਹਨਤ ਲਈ ਕਿ ਸਾਡੀ ਅੱਜ ਮਿਹਨਤ ਦਾ ਸਾਨੂੰ ਫਲ ਮਿਲਿਆ ਕਿ ਅੱਜ ਅਸੀਂ ਪਰਮਾਤਮਾ ਦੇ ਨਾਮ ਦਾ ਕੁਛ ਕਰ ਰਹੇ ਹਾਂ। ਔਰ ਜ਼ਿੰਦਗੀ ਦੇ ਵਿੱਚ ਹਰ ਕਿਸੇ ਨੂੰ ਕਰਨਾ ਚਾਹੀਦਾ ਹੈ। ਪਰ ਅੱਜ ਜੋ 13-13 ਰੁਪਏ ਅਸੀਂ ਕਰ ਰਹੇ ਹਾਂ, ਇਹ ਲੋਕਾਂ ਦਾ ਹੀ ਪੈਸਾ ਹੈ ਔਰ ਲੋਕਾਂ ਨੂੰ ਅਸੀਂ ਦੇ ਰਹੇ ਹਾਂ ਸੇਵਾ ਨਿਭਾ ਰਹੇ, ਦਸਵੰਧ ਕੱਢੀਦਾ। ਔਰ ਇਹ ਹਰ ਵਾਰੀ ਸਾਲ ਦੇ ਐਂਡ 12ਵੇਂ ਮਹੀਨੇ ਨੂੰ 13 ਤਾਰੀਖ ਨੂੰ ਵੀ ਕਰੀਦਾ ਔਰ 13 ਤਾਰੀਖ ਦੀ Vaisakhi, ਚੌਥੇ ਮਹੀਨੇ ਦੀ Vaisakhi ਨੂੰ ਵੀ ਕਰੀਦਾ। ਇਹ ਲੋਕਾਂ ਦਾ ਹੀ ਪੈਸਾ ਜਿਹੜਾ ਅਸੀਂ ਵੰਡਦੇ ਹਾਂ, ਦਸਵੰਧ ਕੱਢਦੇ ਹਾਂ ਔਰ ਉਹਨਾਂ ਦੇ ਦਸਵੰਧ ਕੱਢ ਕੇ ਇਹ ਸਭ ਕੁਛ ਲਗਾਇਆ ਜਾਂਦਾ।
ਅਮੂਮਨ ਜਦੋਂ ਡੇਲੀ ਤੁਸੀਂ ਇਹ ਰੇਹੜੀ ਲਗਾਉਂਦੇ ਹੋ ਤਾਂ ਉਦੋਂ ਕਿੰਨੀ ਕੁ ਸੇਲ ਹੋ ਜਾਂਦੀ ਹੈ, ਕਿੰਨੇ ਕੁ ਗੋਲ ਗੱਪੇ, ਚਾਟ ਦੀਆਂ ਜਿਹੜੀਆਂ ਕਿ ਉਹ ਵਿਕਰੀ ਹੋ ਜਾਂਦੀ ਹੈ, ਤਾਂ ਜਿਹੜਾ ਅੱਜ ਦੇ ਦਿਹਾੜੀ ਵਿੱਚ ਕਿੰਨਾ ਕੁ ਸਮਾਂ ਜਿਹੜਾ ਕਿ ਉਹ ਪਹਿਲਾਂ ਤਿਆਰੀ ਹੋ ਜਾਂਦੀ ਸ਼ੁਰੂ ਤੁਹਾਡੀ?
ਦੇਖੋ ਜੀ, ਜੋ ਤੇ ਰੂਟੀਨ ਵਾਈਜ਼ ਲਿਆਈਦਾ, ਠੀਕ ਹੈ, ਔਰ ਬਾਬੇ ਨਾਨਕ ਦੇ ਨਾਂ 'ਤੇ ਖੁੱਲੇ ਗੱਫੇ ਆ। ਪਰਮਾਤਮਾ ਜੇ ਪਿਆਰ ਦੇਣ ਲੱਗਿਆ ਨਹੀਂ ਸੋਚਦਾ ਨਾ, ਤੇ ਅਸੀਂ ਉਹਨਾਂ ਦੇ ਨਾਂ ਤੇ ਸਟਾਕ ਪਾਉਣ ਲੱਗਿਆ ਵੀ ਨਹੀਂ ਸੋਚਿਆ। ਅਨਲਿਮਟਿਡ ਲਿਆਂਦਾ, ਜਦ ਤੱਕ ਗੁਰੂ ਮਹਾਰਾਜ ਦੀ ਕਿਰਪਾ ਰਹੇਗੀ ਇਹ ਇਦਾਂ ਹੀ ਚੱਲਦਾ ਰਹੇਗਾ।
ਫਿਰ ਤਿਆਰੀਆਂ ਕਿੰਨੇ ਕੁ ਸਮੇਂ ਪਹਿਲੇ ਸ਼ੁਰੂ ਹੋ ਜਾਂਦੀਆਂ, ਕਿਉਂਕਿ ਕਾਫੀ ਜ਼ਿਆਦਾ ਇੱਥੇ ਰੌਣਕ ਵੀ ਵਿਖਾਈ ਦੇ ਰਹੀ ਹੈ?
ਦੇਖੋ ਜੀ, ਇਹ 2 ਤੋਂ 3 ਦਿਨ ਪਹਿਲਾਂ ਅਸੀਂ ਜਿਹੜਾ ਸਾਰੀ ਤਲਾਈ ਕਰਨੀ ਸ਼ੁਰੂ ਕਰ ਦਿੰਦੇ ਹਾਂ, ਸਟਾਕ ਲਿਆਉਣਾ ਸ਼ੁਰੂ ਕਰਕੇ, ਔਰ ਜਦ ਤੱਕ ਸਟਾਕ, ਪਰਮਾਤਮਾ ਦੀ ਕਿਰਪਾ ਹੈ, ਤੁਸੀਂ ਦੇਖਿਓ, ਇਹ ਮੈਂ ਪਹਿਲਾਂ ਵੀ ਆਪਣੇ ਇੱਕ ਵੀਡੀਓ 'ਚ ਦੱਸਿਆ ਸੀ ਕਿ ਜਦੋਂ ਮੈਂ ਫਸਟ ਟਾਈਮ ਸ਼ੁਰੂ ਕੀਤਾ ਸੀ, ਅਸੀਂ ਸਵੇਰੇ ਆ ਕੇ ਤੁਸੀਂ ਜਿਹੜੇ ਬਾਕਸ ਦੇਖ ਰਹੇ ਹੋ ਨਾ, ਅਸੀਂ ਇੱਕ ਇੱਕ ਵਾਰੀ ਬਾਕਸ ਭਰੇ ਸੀ ਔਰ ਸ਼ਾਮ ਤੱਕ ਜਿਹੜਾ ਪਰਮਾਤਮਾ ਦੀ ਕਿਰਪਾ ਦੇ ਨਾਲ ਚੱਲਦਾ ਰਿਹਾ ਸੀ, ਉਹਦਾ ਬਾਕਸ ਖਾਲੀ ਨਹੀਂ ਸੀ ਹੋ ਰਿਹਾ।
ਜੀ।
ਗੁਰੂ ਮਹਾਰਾਜ ਦੇ ਨਾਂ ਤੇ ਇੰਨੀ ਕਿਰਪਾ ਔਰ ਇੰਨੀ ਬਰਕਤ ਰਹੀ ਸੀ, ਔਰ ਅੱਜ ਵੀ ਉਸ ਤਰ੍ਹਾਂ ਹੀ ਹੈ। ਤੁਸੀਂ ਆਏ ਹੋ, ਰਸ਼ ਦੇਖਿਆ, ਹਾਲੇ ਤੱਕ ਦੇਖੋ ਸਟਾਕ ਭਰਿਆ ਔਰ ਖਾਣ ਵਾਲੇ ਕਿੰਨੇ ਜ਼ਿਆਦਾ ਨੇ, ਸਟਾਕ ਉੱਦਾਂ ਦਾ ਉੱਦਾਂ ਹੀ ਨਜ਼ਰ ਆ ਰਿਹਾ। ਪਰਮਾਤਮਾ ਦੀ ਬਹੁਤ ਕਿਰਪਾ ਰਹਿੰਦੀ ਹੈ।
ਅੱਛਾ, ਕੁਝ ਲੋਕ ਐਸੇ ਵੀ ਹੋਣਗੇ ਜਿਹੜੇ ਕਹਿੰਦੇ ਪੈਸੇ ਨਹੀਂ ਹੈਗੇ, ਉਹਨਾਂ ਨੂੰ ਵੀ ਫਿਰ ਇੱਥੇ ਲੰਗਰ ਛਕਾਇਆ ਜਾ ਰਿਹਾ?
ਦੇਖੋ ਜੀ, ਤੁਸੀਂ ਆ ਕੇ 13 ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਕਹਿ ਦੋਗੇ, ਅਸੀਂ ਤੁਹਾਨੂੰ ਤਾਂ ਵੀ ਉੱਦਾਂ ਹੀ ਛਕਾਵਾਂਗੇ। ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹਦੇ ਕੋਲ ਨਹੀਂ ਵੀ ਹੈ ਉਹ ਉਂਝ ਵੀ ਖਾ ਸਕਦਾ। ਇੱਦਾਂ ਦੀ ਨਹੀਂ ਹੈ ਕਿ ਜਿਹਦੇ ਕੋਲ ਹੈਗਾ ਉਹ ਵੀ ਖਾਏ। ਇੱਕ ਸਾਡਾ 13 13 ਦਾ ਮਕਸਦ ਹੀ ਇਹੀ ਹੈ ਕਿ ਅਸੀਂ ਜ਼ਰੂਰੀ ਨਹੀਂ ਤੁਹਾਡੇ ਕੋਲ 13 ਨਹੀਂ ਹੈ ਤੁਸੀਂ ਨਾ ਦੇਵੋ, ਆ ਕੇ ਬਾਬਾ ਦੀਪ ਸਿੰਘ ਗੁਰੂ ਮਹਾਰਾਜ ਦਾ ਨਾਮ ਲਵੋ, ਗੁਰੂ ਰਾਮਦਾਸ ਜੀ ਦਾ ਨਾਮ ਲਵੋ, ਅਸੀਂ ਤਾਂ ਵੀ ਤੁਹਾਨੂੰ ਖਵਾਵਾਂਗੇ।
ਫਿਰ ਇਹ ਜਿਹੜਾ ਪ੍ਰਚਾਰ ਕਿਤਨਾ ਪਹੁੰਚਦਾ ਲੋਕਾਂ ਤੱਕ ਵੀ ਅੱਜ ਦੀ ਦਿਨ ਵਿੱਚ ਹੀ ਸ਼ੁਭਮ ਵੱਲੋਂ ਜਿਹੜੇ ਕਿ ਇੱਥੇ 13 ਤਰ੍ਹਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ?
ਦੇਖੋ ਜੀ, ਪਹਿਲਾਂ ਤੇ ਮੈਂ ਧੰਨਵਾਦ ਕਰਾਂਗਾ ਤੁਹਾਡਾ ਸਿਕੰਦਰ ਜੀ, ਤੁਸੀਂ ਆਏ ਹੋ ਸਾਡੇ ਸੱਦੇ ਤੇ, ਔਰ ਇਹ ਤੁਹਾਡਾ ਜਿਹੜਾ ਇੱਕ ਵਰਡ ਹੈ ਕਿ ਚੌਥਾ ਸਤੰਭ ਸਾਡਾ ਮੀਡੀਆ ਹੈ, ਔਰ ਅਸੀਂ ਕਹਿੰਦੇ ਹਾਂ ਪਰਮਾਤਮਾ ਜਿੰਨੇ ਪੱਤਰਕਾਰ ਹੈ ਪਰਮਾਤਮਾ ਇਹਨਾਂ ਨੂੰ ਲੰਬੀਆਂ ਉਮਰਾਂ ਦੇਵੇ ਜਿਹੜੀਆਂ ਸੇਵਾ ਨਿਭਾ ਰਹੇ ਨੇ। ਔਰ ਸਾਡੇ ਤੋਂ ਜਿਹੜੀ ਚੀਜ਼ 13 13 ਦੀ ਹੈ, ਇਹ 15-20 ਦਿਨ ਮਹੀਨਾ ਪਹਿਲਾਂ ਲਿਖੀ ਜਾਂਦੀ ਹੈ ਇੱਥੇ ਕਿ ਅੱਜ ਦੇ ਦਿਨ, ਔਰ ਲੋਕਾਂ ਨੂੰ ਵੈਸੇ ਹੀ ਚਲੋ 2-4 ਸਾਲ 5 ਸਾਲ ਹੋ ਗਏ ਨੇ ਕਰਦੇ ਆ, ਲੋਕਾਂ ਨੂੰ ਪਤਾ ਹੈ ਕਿ 13 ਤਾਰੀਖ ਨੂੰ ਜਿਹੜਾ ਹੈ ਇਹ ਹੁੰਦਾ ਜ਼ਰੂਰ ਹੈ, ਔਰ ਲੋਕੀ ਬਹੁਤ ਪਿਆਰ ਦੇ ਨਾਲ ਆਉਂਦੇ ਨੇ। ਔਰ ਫਿਰ ਇੱਕ ਵਾਰੀ Dainik Savera ਦਾ ਬਹੁਤ ਬਹੁਤ ਧੰਨਵਾਦ, ਔਰ ਸਿਕੰਦਰ ਜੀ ਖਾਸ ਕਰਕੇ ਤੁਹਾਡਾ ਧੰਨਵਾਦ ਕਿ ਤੁਸੀਂ ਆਪਣਾ ਟਾਈਮ ਕੱਢ ਕੇ, ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ। ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਲੋਕਾਂ ਦੀਆਂ ਅਸੀਸਾਂ ਲੈ ਰਹੇ ਤੁਸੀਂ ਪੂਰੀਆਂ।
ਦੇਖੋ ਜੀ, ਹੋਰ ਜ਼ਿੰਦਗੀ ਦੇ ਵਿੱਚ ਲੈਣਾ ਵੀ ਕੀ ਹੈ, ਲੋਕਾਂ ਦਾ ਪਿਆਰ ਮਿਲਦਾ ਜਾਵੇ ਗੁਰੂ ਮਹਾਰਾਜ ਸਾਧ ਸੰਗਤ ਦਾ। ਔਰ ਜ਼ਿੰਦਗੀ ਦੇ ਵਿੱਚ ਅਸੀਂ ਤੇ ਇਹ ਕਹਿੰਦੇ ਕਿ ਜਿਹੜੀ ਅਸੀਂ ਇਹ ਸੇਵਾ ਨਿਭਾ ਰਹੇ ਹਾਂ, ਜੇ ਪਰਮਾਤਮਾ ਨੇ ਸਾਡਾ ਜੀਵਨ ਜਿਸ ਦਿਨ ਖਤਮ ਕਰਨਾ ਹੋਵੇ ਨਾ, ਬਸ ਇਹ ਕਰਨ ਤੋਂ ਬਾਅਦ ਚਾਹੇ ਅਗਲੇ ਦਿਨ ਖਤਮ ਵੀ ਕਰ ਦੇਗਾ ਨਾ, ਤੇ ਕੋਈ ਮਨ ਦੇ ਵਿੱਚ ਸ਼ੰਕਾ ਨਹੀਂ ਹੈ। ਜਦੋਂ ਵੀ ਮਰਨਾ ਹੈ ਨਾ, ਆਪਣੀ ਸੇਵਾ ਨਿਭਾ ਕੇ ਜਾਣਾ, ਗੁਰੂ ਮਹਾਰਾਜ ਦੇ ਘਰ ਜਾਣਾ ਹੈ ਨਾ, ਅਗਰ ਚਰਨਾਂ 'ਚ ਲੱਗਣਾ ਤੇ ਸੇਵਾ ਕਰਕੇ ਹੀ ਮਰਨਾ, ਉੱਦਾਂ ਨਹੀਂ।
ਕੋਈ ਕੁਆਲਿਟੀ ਨਾਲ ਸਮਝੌਤਾ ਤਾਂ ਨਹੀਂ ਕੀਤਾ ਜਾਂਦਾ ਅੱਜ ਦੇ ਦਿਨ? ਕੁਆਲਿਟੀ ਉਹੀ ਦਿੰਦੇ ਹੋ?
ਬਾਬਾ ਨਾਨਕ ਸਾਡੇ ਮਨ 'ਚ ਸੋਚ ਹੀ ਨਹੀਂ ਪਾ ਸਕਦਾ ਕਿ ਕੁਆਲਿਟੀ ਨਾਲ ਕੰਪਰੋਮਾਈਜ਼। ਜਿੱਦਣ ਇਹ ਸੋਚ ਆ ਜਾਏਗੀ ਨਾ, ਉਹ ਜੀਵਨ ਆਖਰੀ ਔਰ ਦਿਨ ਆਖਰੀ ਹੋਣਾ ਚਾਹੀਦਾ ਸਾਡਾ।
ਬਸ ਟੇਸਟ ਸਵਾਦ ਉਹੀ ਮਿਲਦਾ ਜੋ ਅਮੂਮਨ ਡੇਲੀ ਰੂਟੀਨ 'ਚ ਮਿਲਦਾ।
ਮੈਂ ਕਿਹਾ ਜੀ ਲੋਕੀ ਆਉਣਗੇ, ਖਾਣਗੇ, ਲੋਕਾਂ ਨੂੰ ਰੂਟੀਨ ਵਾਈਜ਼ ਵਾਲਾ ਟੇਸਟ ਮਿਲਣਾ, ਕੋਈ ਕੰਪਰੋਮਾਈਜ਼ ਨਹੀਂ ਹੈ, ਨਾ ਕੀਤਾ ਨਾ ਕਰਨਾ, ਔਰ ਨਾ ਹੀ ਗੁਰੂ ਰਾਮਦਾਸ ਜੀ ਇਹ ਸੋਚ ਪਾਉਣ ਸਾਡੇ ਦਿਮਾਗ 'ਚ।
ਤੇ ਥਾਪੜਾ ਵੀ ਮਿਲਦਾ ਜਦੋਂ ਇਹ ਕੰਮ ਕਰਦੇ ਹੋ?
ਦੇਖੋ ਜੀ, ਇਹ ਥਾਪੜਾ ਹੀ ਇਹਦੇ ਇੱਥੋਂ ਤੱਕ ਪਹੁੰਚ ਗਏ ਆ, ਸਾਡੀ ਤੇ ਔਕਾਤ ਹੀ ਨਹੀਂ, ਅਸੀਂ ਤੇ ਉਸ ਘਰ ਦੇ ਕੁੱਕਰ ਆ।
ਅਸੀਂ ਤੇ ਉਸ ਦਰਬਾਰ ਦੇ ਮਤਲਬ ਕਿ ਕਹਿ ਸਕਦੇ ਹਾਂ ਇੱਕ ਜਿਹੜਾ ਜੀਵਨ ਹੈ, ਇਹ ਸੇਵਾ ਕਰਨ ਤੋਂ ਬਾਅਦ ਜਿਹੜਾ ਜੀਵਨ ਮਿਲਿਆ ਹੈ ਨਾ, ਮੇਰੇ ਕੋਲ ਸ਼ਬਦ ਨਹੀਂ ਉਹਦੇ ਵਾਸਤੇ ਬੋਲਣ ਵਾਸਤੇ ਕਿ ਕੋਈ ਟਾਈਮ ਸੀ ਕਿ ਲੋਕਾਂ ਦੀਆਂ ਗੱਡੀਆਂ ਵੀ 90-90 ਰੁਪਏ ਮਹੀਨੇ 'ਚ ਵਾਸ਼ ਕੀਤੀਆਂ। ਜ਼ਿੰਦਗੀ ਦਾ ਕੋਈ ਪੁਰਾਣਾ ਟਾਈਮ ਸੀ ਔਰ ਮਤਲਬ ਸੇਲਮੈਨੀ ਵੀ ਕਰ ਛੱਡੀ, ਤੇ ਅੱਜ ਜੋ ਪਰਮਾਤਮਾ ਨੇ ਕਿਰਪਾ ਕੀਤੀ ਹੈ ਔਰ ਬਹੁਤ ਸੋਹਣਾ ਜੀਵਨ ਜੀ ਰਹੇ ਹਾਂ, ਗੁਰੂ ਮਹਾਰਾਜ ਦੇ ਲੜ ਲੱਗੇ ਹਾਂ। ਮਹਾਰਾਜ ਨੇ ਬਹੁਤ ਥਾਪੜਾ ਦਿੱਤਾ, ਇਹ ਥਾਪੜਾ ਹੀ ਹੈ, ਦੇਖੋ ਤੁਸੀਂ ਜੋ ਚੱਲਦਾ।
ਮਨ ਦੀ ਸੰਤੁਸ਼ਟੀ ਹੋਵੇ, ਕਹਿੰਦੇ ਮਨ ਜੀਤੇ ਜਗ ਜੀਤ ਆ, ਮਨ ਜਿੱਤ ਲਿਆ ਜਿਹਨੇ ਉਹਨੇ ਜਗ ਜਿੱਤ ਲਿਆ। ਮਨ ਦੀ ਸੰਤੁਸ਼ਟੀ ਹੈ।
ਦੇਖੋ ਜੀ, ਮਨ ਦੀ ਸੰਤੁਸ਼ਟੀ ਜ਼ਰੂਰਤ ਤੋਂ ਜ਼ਿਆਦਾ ਸਾਡੇ ਕੋਲ। ਪਰਮਾਤਮਾ ਨੇ ਬਹੁਤ ਸਬਰ ਦਿੱਤਾ, ਪਰਮਾਤਮਾ ਨੇ ਕਿਰਪਾ ਕੀਤੀ ਹੈ। ਔਰ ਤੁਸੀਂ ਦੇਖੋ ਜਿਹੜੇ ਲੜਕੇ ਆਪਣੀ ਸੇਵਾ ਨਿਭਾ ਰਹੇ ਨੇ, ਜਿਹੜੇ ਲੋਕਾਂ ਨੂੰ ਖਵਾ ਰਹੇ ਨੇ, ਗੁਰੂ ਦੀ ਲਾਡਲੀ ਫੌਜ ਹੈ, ਸਿੰਘ ਸਜੇ ਹੈ, ਇਹਨਾਂ ਨੇ ਦਸਤਾਰਾਂ ਸਜਾਈਆਂ, ਦਮਾਲੇ ਸਜਾਏ ਨੇ। ਔਰ ਤੁਸੀਂ ਕਿਸੇ ਵੀ ਲੜਕੇ ਨਾਲ ਗੱਲ ਕਰੋ ਅੱਜ, ਪੁੱਛੋ ਕਿ ਅੰਮ੍ਰਿਤ ਛਕਣ ਤੋਂ ਬਾਅਦ ਜਿਹੜਾ ਜੀਵਨ ਕਿਸ ਤਰ੍ਹਾਂ ਦਾ, ਔਰ ਇਹ ਜਿਹੜਾ ਜੀਵਨ ਹੈ ਇਹ ਹਰ ਕਿਸੇ ਨੂੰ ਨਹੀਂ ਮਿਲ ਜਾਂਦਾ, ਇਹ ਉਹਨੂੰ ਹੀ ਮਿਲਦਾ ਜਿੱਥੇ ਗੁਰੂ ਮਹਾਰਾਜ ਕਿਰਪਾ ਕਰਦੇ ਨੇ, ਔਰ ਉਹਨਾਂ ਦੇ ਹੁਕਮ ਤੋਂ ਬਗੈਰ ਪੱਤਾ ਨਹੀਂ ਹਿਲ ਸਕਦਾ। ਤੇ ਸਾਡੀ ਕੀ ਔਕਾਤ ਆ।
ਜੀ ਹਾਂਜੀ।
ਇਹ ਜਿਹੜਾ ਮੈਂ ਅੱਜ ਦੇਖ ਰਿਹਾ, ਇਸ ਚੀਜ਼ ਨੂੰ ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਬਈ ਇਹ ਜਿਹੜੀ ਚਾਟ ਲਓ ਜਾਂ ਗੋਲ ਗੱਪੇ ਵਗੈਰਾ ਖਾਓ, ਬਹੁਤ ਆਨੰਦ ਆਇਆ ਮੈਨੂੰ ਖਾ ਕੇ, ਅਤੇ ਇਸ ਚੀਜ਼ ਦੇ ਨਾਲ ਮੈਂ ਬੜਾ ਹੀ ਖੁਸ਼ੀ ਸਮਝਦਾ। ਜੇ 13 ਅਪ੍ਰੈਲ ਜਿਹੜੀ ਅੱਜ ਦਾ ਦਿਨ ਨਾਲ ਰਲੀ ਹੈ, ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਮੈਂ ਚਾਹੁੰਦਾ ਕਿ ਆਉਂਦੇ ਸਾਲ ਦੇ ਨਾਲ ਸਭਨੇ ਵਾਸਤੇ, ਦੁਨੀਆ ਵਾਸਤੇ ਵੀ ਇਹ 13 ਅਪ੍ਰੈਲ ਇਸ ਤਰ੍ਹਾਂ ਹੀ ਆਉਂਦੀ ਰਹੇ ਅਤੇ ਅਸੀਂ ਇਹਨਾਂ ਕੋਲ ਆਪਣਾ ਲਾਰੈਂਸ ਰੋਡ 'ਤੇ ਚੁਨਮੁਨ ਵਾਲਿਆਂ ਦੇ ਚਾਟ ਪਾਪੜੀ ਵਾਲਿਆਂ ਕੋਲ ਆਨੰਦ ਮਨਾਉਂਦੇ ਰਹੀਏ।
ਜਿਹੜੀ ਅੱਜ ਇੱਥੇ ਲਾਲਸ ਰੋਡ ਤੇ 13 13 ਵਿੱਚ ਚਾਟ, ਗੋਲ ਗੱਪੇ ਤੇ ਹੋਰ ਬੜਾ ਕੁਝ ਮਿਲ ਰਿਹਾ ਹੈ, ਕੀ ਕਹਿਣਾ ਇਹਦੇ ਬਾਰੇ?
ਹਾਂਜੀ। ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇੱਕ ਆਪਣੇ ਵੱਲੋਂ ਸੇਵਾ ਕਰ ਰਹੇ ਆ ਤੇ ਪ੍ਰਮੋਟ ਕਰ ਰਹੇ ਆ Vaisakhi ਨੂੰ। Vaisakhi ਦੇ ਸੰਬੰਧ 'ਚ ਹੀ ਉਹਨਾਂ ਨੇ ਲਗਾਇਆ ਹੈ ਤੇ ਬੜਾ ਵਧੀਆ ਲੱਗ ਰਿਹਾ ਹੈ। ਉੱਦਾਂ ਨੋਰਮਲੀ ਜਿੱਥੇ ਇਹਨਾਂ ਦੀ ਪਲੇਟ ਦਾ ਇਹ ਪ੍ਰਾਈਸ ਨਹੀਂ, ਪਰ ਅੱਜ ਦੇ ਦਿਨ ਇਹਨਾਂ ਨੇ ਪ੍ਰਾਈਸ ਘਟਾਇਆ ਹੋਇਆ ਹੈ। ਉਹਨਾਂ ਵੱਲੋਂ ਸੇਵਾ ਹੈ ਤੇ ਸੰਗਤ ਵਾਸਤੇ ਆਨੰਦ ਵੀ ਹੈ ਤੇ ਇੱਕ ਪ੍ਰਮੋਸ਼ਨ ਵੀ ਹੋ ਰਹੀ ਹੈ ਆਪਣੇ ਸਿੱਖੀ ਦੇ ਸੰਬੰਧ ਵਿੱਚ। ਲੋਕਾਂ ਨੂੰ ਪਤਾ ਲੱਗੇਗਾ ਕਿ ਕਿਉਂ ਲੱਗਾ ਤੇ ਉਹ ਪੁੱਛਣਗੇ, Vaisakhi ਦੇ ਤਿਉਹਾਰ ਬਾਰੇ ਜਾਣਨਗੇ ਤੇ ਹੋਰਾਂ ਨੂੰ ਵੀ ਜਾਣਕਾਰੀ ਦੇਣਗੇ।
ਅੱਛਾ ਉਪਰਾਲਾ ਹੈ।
ਹਾਂਜੀ, ਬਹੁਤ ਅੱਛਾ ਉਪਰਾਲਾ ਜੀ।
ਤਾਂ ਇਹ ਉਹ ਵੀਰ ਨੇ ਜਿਨ੍ਹਾਂ ਵੱਲੋਂ ਗੋਲਗੱਪੇ, ਚਾਟ, ਪਾਪੜੀਆਂ ਦਾ ਜਿਹੜਾ ਕਿ ਲੰਗਰ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ। ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇੱਥੇ?
ਇੱਥੇ ਸਰ ਆਪਾਂ ਨੂੰ ਕੁਛ 13 ਕੁ ਸਾਲ ਤੋਂ ਆਪਾਂ ਇੱਥੇ ਹੈਗੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਇਹ 13-13 ਰੁਪਏ ਦਾ ਤੁਹਾਨੂੰ ਪਲੇਟ ਦੇਵਾਂਗੇ ਜੀ। ਅੱਜ ਦੇ ਦਿਨ Vaisakhi ਦਿਨ ਬਹੁਤ ਮਹਾਨ ਦਿਨ ਆ ਖਾਲਸੇ ਦਾ। ਇਹ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਗੁਰੂ ਸਾਹਿਬ ਨੇ। ਬਹੁਤ ਸਿੱਖਾਂ ਦਾ ਵੱਡਾ ਅੱਜ ਤਿਉਹਾਰ ਮੰਨ ਲਓ ਚਾਹੇ, ਤੇ ਇਹ ਆਪਾਂ ਅੱਜ ਤੁਹਾਨੂੰ 13 ਰੁਪਏ ਦਾ ਪਲੇਟ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੱਸੋ, ਤੁਸੀਂ ਇੱਥੇ ਜਦੋਂ ਕੰਮ ਕਰਦੇ ਸੀਗੇ ਉਦੋਂ ਤੁਸੀਂ ਉਸ ਤੋਂ ਬਾਅਦ ਜਦੋਂ ਇੱਥੇ ਅੰਮ੍ਰਿਤ ਛਕਿਆ ਸੀ, ਅੰਮ੍ਰਿਤ ਦੀ ਦਾਤ ਛਕੀ ਸੀ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਹਾਂਜੀ, ਆਪਾਂ ਸਰ ਬਹੁਤ ਮਤਲਬ ਵੀ ਕਰੈਕਟਰਲੈਸ ਰਿਹਾ ਪਹਿਲਾਂ ਮੈਂ, ਮਤਲਬ ਵੀ ਦਾਰੂ ਡਰਿੰਕ ਵਗੈਰਾ ਕਰਦੇ ਸੀ ਤੇ ਉਹ ਚਲੋ ਗੁਰੂ ਸਾਹਿਬ ਦੀ ਕਿਰਪਾ ਹੋਈ, ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਸਿੰਘ ਸਾਹਿਬ ਮਤਲਬ ਵੀ ਹਾਈਟ ਹੋਈ ਤੁਹਾਡੀ ਬਹੁਤ ਸੋਹਣੀ ਆ ਤੇ ਤੁਸੀਂ ਕੇਸ ਰੱਖੋ, ਤੇ ਇਸ ਕਰਕੇ ਫਿਰ ਆਪਾਂ ਕਿ ਉਹਨਾਂ ਦੀ ਮੰਨ ਕੇ ਕੇਸ ਰੱਖਣੇ ਸਟਾਰਟ ਕਰਤੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ, ਮਨ 'ਚ ਆਇਆ ਵੀ ਅੰਮ੍ਰਿਤ ਛਕ ਲਈਏ ਤੇ ਅੰਮ੍ਰਿਤ ਛਕ ਲਿਆ। ਬੜੀ ਹੁਣ ਗੁਰੂ ਸਾਹਿਬ ਦੀ ਕਿਰਪਾ ਵਾ, ਨਜ਼ਾਰੇ ਲੈਣੇ, ਵਧੀਆ ਲਾਈਫ ਆ। ਤੇ ਇਸ ਕਰਕੇ ਹਰ ਇੱਕ ਇਨਸਾਨ ਨੂੰ ਕੋਈ ਵੀ ਆ ਲਾਈਫ 'ਚ ਗੁਰੂ ਧਾਰਨਾ ਕਰਨੀ ਜ਼ਰੂਰੀ ਆ, ਗੁਰੂ ਧਾਰਨਾ ਕਰਨੀ ਜ਼ਰੂਰੀ ਆ, ਕਰਨੀ ਚਾਹੀਦੀ ਆ। ਇਸ ਕਰਕੇ ਹਰ ਇੱਕ ਇਨਸਾਨ ਨੂੰ ਕਰਨਾ ਚਾਹੀਦਾ ਗੁਰੂ ਧਾਰਨਾ।
ਜਦੋਂ ਸੰਗਤ ਇੱਥੇ ਪਹੁੰਚਦੀ ਹੈ ਤੇ ਕਿੰਨਾ ਕੁ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਜੀ?
ਮੈਂ ਕਹਿੰਦਾ ਸਰ ਬਹੁਤ ਜ਼ਿਆਦਾ ਬਹੁਤ ਵਧੀਆ ਫੀਲ ਹੁੰਦਾ ਇਸ ਟਾਈਮ ਵੀ ਆਪਾਂ ਨੂੰ ਬਹੁਤ ਵਧੀਆ ਫੀਲ ਹੁੰਦਾ ਵਾ ਕਿ ਆਪਣੇ ਕੋਲ ਵੇਖੋ ਸਾਰੇ ਇਹ ਕਸਟਮਰ ਪਹਿਲਾਂ ਵੀ ਇਹਨਾਂ 'ਚੋਂ ਆਉਂਦੇ ਆ ਤੇ ਆਪਾਂ ਕੁਛ ਹਫ਼ਤਾ ਕੁ ਪਹਿਲਾਂ ਇਹਨਾਂ ਨੂੰ ਇਨਵੀਟੇਸ਼ਨ ਦਿੱਤਾ ਸੀ ਕਿ ਆਪਾਂ 13-13 ਰੁਪਏ ਦਾ ਤੁਹਾਨੂੰ ਲੰਗਰ ਲਾਵਾਂਗੇ, 13 ਰੁਪਏ ਦਾ ਪਲੇਟ ਦੇਵਾਂਗੇ, ਬਟ ਉਹ ਸਾਰੇ ਅੱਜ ਆਪਣੇ ਕੋਲ ਕਸਟਮਰ ਪਹੁੰਚ ਰਹੇ ਆ।
ਫਿਰ ਤਿਆਰੀ ਵੀ ਕਾਫੀ ਜ਼ਿਆਦਾ ਦਿਨਾਂ ਤੋਂ ਪਹਿਲੇ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਕਾਫੀ ਜ਼ਿਆਦਾ ਲੋਕ ਵੀ ਇੱਥੇ ਪਹੁੰਚਦੇ ਨੇ ਇਸ ਟਾਈਮ।
ਹਾਂਜੀ, ਸਾਰੇ ਆਪਾਂ ਤਿਆਰੀ ਕੁਛ ਹਫ਼ਤਾ ਹੋ ਗਿਆ ਹੁਣ ਆਪਾਂ ਨੂੰ ਇਹ ਤਿਆਰੀ ਕਰਦਿਆਂ ਨੂੰ, ਹਫ਼ਤੇ ਤੋਂ ਆਪਾਂ ਇਹ ਤਿਆਰੀ ਕਰਦੇ ਰਹੇ ਹਾਂ ਤੇ ਚਲੋ ਸੁੱਖ ਸੁਖਣਾ ਮਹਾਰਾਜ ਨੇ ਅੱਜ ਇਹ ਦਿਨ ਸਾਨੂੰ ਸੌਂਪਿਆ ਵਾ। ਬਹੁਤ ਵੱਡੇ ਅੱਜ ਮੇਰਾ ਅਸਲੀ ਵੱਡੇ ਮੇਰਾ ਵੀ ਅੱਜ ਹੀ ਆ। ਹਾਂਜੀ, ਖਾਲਸਾ 15 ਹਿਸਾਬ ਨਾਲ ਮੇਰੇ ਦੋ ਵੱਡੇ ਬਣਦੇ ਅੱਜ। ਹਾਂਜੀ, ਬਹੁਤ ਮਹਾਰਾਜ ਦੀ ਕਿਰਪਾ ਵਾ ਬਾਬਾ ਦੀਪ ਸਿੰਘ ਜੀ ਦੀ। 13 ਵਾਰੀ ਕੋਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹੂਗਾ, ਉਹਦੇ ਕੋਲ ਆਪਾਂ 1 ਰੁਪਿਆ ਨਹੀਂ ਲਵਾਂਗੇ ਬਾਬਾ ਜੀ। ਕੋਈ 13 ਵਾਰੀ ਆਣ ਕੇ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਵੇ, ਉਹਨਾਂ ਕੋਲ ਪੈਸਾ ਨਹੀਂ ਲਿਆ ਜਾਊਗਾ।
ਬਿਲਕੁਲ ਜੀ, ਅਸਲ ਵਿੱਚ ਜਿਹੜੀ ਕਿ ਸੇਵਾ ਆ ਉਹ ਇਹੀ ਸੇਵਾ ਹੈ ਜਿਹੜੀ ਕਿ 13-13 ਰੁਪਏ ਵਿੱਚ ਜਿਹੜਾ ਚਾਟ, ਪਾਪੜੀਆਂ ਤੇ ਨਾਲ ਗੋਲ ਗੱਪੇ ਦੇ ਲੰਗਰ ਲਗਾਏ ਗਏ ਨੇ। ਇੱਥੇ ਹਰ ਸਾਲ ਲਗਾਏ ਜਾਂਦੇ ਨੇ, ਕਿਉਂਕਿ 13 ਤਰੀਕ ਜਿਹੜੀ ਕਿ ਬਹੁਤ ਹੀ ਇਤਿਹਾਸਿਕ ਤਾਰੀਖ ਹੈ, ਇਤਿਹਾਸਿਕ ਦਿਹਾੜਾ ਹੈ। 13 ਤਰੀਕ ਨੂੰ ਖਾਲਸੇ ਦਾ ਸਾਜਨਾ ਦਿਹਾੜਾ ਹੈ ਤੇ ਨਾਲ ਵਿਸਾਖੀ ਦਾ ਵੀ ਜਿਹੜਾ ਦਿਹਾੜਾ ਹੈ ਉਹ 13 ਤਰੀਕ ਨੂੰ 13 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਤੇ ਜਿਸ ਦੇ ਤਹਿਤ ਅੰਮ੍ਰਿਤਸਰ ਵਿੱਚ ਲਾਂਸ ਰੋਡ ਦੀ ਗੱਲ ਕਰੀਏ ਤਾਂ 13 13 ਹੀ ਹੋਈ ਪਈ ਹੈ ਬਾਬੇ ਦੀ, ਔਰ 13 ਰੁਪਏ ਵਿੱਚ ਹੀ ਜਿਹੜਾ ਕਿ ਲੋਕਾਂ ਨੂੰ ਚਾਟ, ਪਾਪੜੀਆਂ, ਗੋਲ ਗੱਪਿਆਂ ਦਾ ਲੰਗਰ ਜਿਹੜਾ ਉਹ ਛਕਾਇਆ ਜਾ ਰਿਹਾ ਤੇ ਲੋਕ ਵੀ ਵੱਡੀ ਗਿਣਤੀ ਵਿੱਚ ਪਹੁੰਚ ਕੇ ਲੰਗਰ ਛਕਦੇ ਹੋਏ ਵਿਖਾਈ ਦੇ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।